ਜੁਰਮਾਨਾ ਜਮ੍ਹਾਂ ਨਾ ਕਰਵਾਉਣ ਤੇ ਫਾਈਨ ਵੱਧ ਵੀ ਸਕਦਾ ਹੈ। ਹੋਰਡਿੰਗਸ ਦੇ ਨਿਯਮਾਂ ਦੀ ਉਲੰਘਣਾ ਕਰਨ ਤੇ ਇਹ ਫਾਈਨ ਲਗਾਇਆ ਗਿਆ। 7 ਦਸੰਬਰ ਨੂੰ ਸੈਕਟਰ 34 ਦੇ ਵਿੱਚ ਦਰਅਸਲ Karan Aujla ਦਾ CONCERT ਹੋਇਆ ਸੀ। ਪਰਮਿਸ਼ਨ ਤੋਂ ਬਿਨਾਂ ਵੱਡੇ ਵੱਡੇ ਹੋਰਡਿੰਗਸ ਲੱਗਣ ਤੇ ਇਹ ਜੁਰਮਾਨਾ ਕੀਤਾ ਗਿਆ ਹੈ। ਨਗਰ ਨਿਗਮ ਦੀ ਮਨਜ਼ੂਰੀ ਤੋਂ ਬਿਨਾਂ ਹੋਰਡਿੰਗਸ ਲਗਾਏ ਗਏ ਸੀ ਤੇ ਇਸ ਤੋਂ ਬਾਅਦ 'ਚ ਆਖਰਕਾਰ ਨਗਰ ਨਿਗਮ ਦੇ ਵੱਲੋਂ ਇਹ ਜੁਰਮਾਨਾ ਲਗਾਇਆ ਗਿਆ ਹੈ। ਇਸ ਨੂੰ ਲੈ ਕੇ ਨੋਟਿਸ ਭੇਜਿਆ ਗਿਆ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜੇ ਹੋਏ ਨੇ। ਮਨੋਜ, Karan Aujla ਦਾ ਪਿਛਲੇ ਦਿਨੀ ਸ਼ੋਅ ਹੋਇਆ, ਇਸ ਨੂੰ ਲੈ ਕੇ ਨਗਰ ਨਿਗਮ ਦੇ ਵੱਲੋਂ ਜੁਰਮਾਨਾ ਲਗਾਇਆ ਗਿਆ, ਕੀ ਕੋਈ ਜਾਣਕਾਰੀ? ਤਾਂ ਸਿੰਗਰ Karan Aujla ਨੂੰ 1.16 ਕਰੋੜ ਰੁਪਏ ਦਾ ਜੁਰਮਾਨਾ ਲਗਾ ਦਿੱਤਾ ਗਿਆ ਹੈ। ਚੰਡੀਗੜ੍ਹ ਦੇ ਵਿੱਚ 7 ਦਸੰਬਰ ਨੂੰ ਹੋਏ CONCERT ਨੂੰ ਲੈ ਕੇ ਦਰਅਸਲ ਇਹ ਜੁਰਮਾਨਾ ਲਗਾਇਆ ਗਿਆ, ਕਿਉਂਕਿ ਪਿਛਲੇ ਦਿਨੀ ਜੋ ਕਿ Karan Aujla ਦਾ ਸੈਕਟਰ 34 ਦੇ ਵਿੱਚ ਐਗਜ਼ੀਬਿਸ਼ਨ ਗਰਾਊਂਡ ਦੇ ਵਿੱਚ ਲਾਈਵ CONCERT ਹੋਇਆ ਸੀਗਾ। ਹਾਲਾਂਕਿ ਉਸ ਵੈਨਿਊ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਉੱਠੇ। ਉਸ ਤੋਂ ਬਾਅਦ 'ਚ ਹੁਣ ਦਿਲਜੀਤ ਦੋਸਾਂਝ ਦਾ ਵੈਨਿਊ ਚੇਂਜ ਕਰਨ ਦੀ ਵੀ ਜੋ ਕਿ ਮੰਗ ਕੀਤੀ ਜਾ ਰਹੀ ਹੈ। ਪਰ ਇਹ ਜੁਰਮਾਨਾ ਕਿਸ ਗੱਲ ਨੂੰ ਲੈ ਕੇ ਲਗਾਇਆ ਗਿਆ, ਇੱਥੇ ਵੀ ਸਮਝਣ ਵਾਲੀ ਗੱਲ ਹੈ। ਦਰਅਸਲ ਇਹ ਜੁਰਮਾਨਾ ਲਗਾਇਆ ਗਿਆ ਕਿ ਨਗਰ ਨਿਗਮ ਤੋਂ ਹੋਰਡਿੰਗਸ ਲਗਾਉਣ ਵਾਸਤੇ ਪਰਮਿਸ਼ਨ ਨਹੀਂ ਲਈ ਗਈ, ਕਿਉਂਕਿ ਚੰਡੀਗੜ੍ਹ ਦੇ ਵਿੱਚ ਜਦੋਂ ਵੀ ਹੋਰਡਿੰਗਸ ਲਗਾਏ ਜਾਂਦੇ ਨੇ ਕਿਸੇ ਪ੍ਰੋਗਰਾਮ ਨੂੰ ਲੈ ਕੇ, ਕਿਸੇ ਇਵੈਂਟ ਨੂੰ ਲੈ ਕੇ, ਤਾਂ ਬਕਾਇਦਾ ਨਗਰ ਨਿਗਮ ਤੋਂ ਉਸਦੀ ਪਰਮਿਸ਼ਨ ਲੈਣੀ ਹੁੰਦੀ ਹੈ। ਪਰ Karan Aujla ਦੇ ਇਸ ਲਾਈਵ CONCERT ਨੂੰ ਲੈ ਕੇ ਜਿਹੜੇ ਹੋਰਡਿੰਗਸ ਲਗਾਏ ਗਏ, ਨਗਰ ਨਿਗਮ ਦੀ ਪਰਮਿਸ਼ਨ ਨਹੀਂ ਲਈ ਗਈ ਤੇ ਇਸੇ ਨੂੰ ਲੈ ਕੇ ਇਹ ਜੁਰਮਾਨਾ ਨਗਰ ਨਿਗਮ ਦੇ ਵੱਲੋਂ ਲਗਾਇਆ ਗਿਆ। 7 ਦਸੰਬਰ ਨੂੰ ਦਰਅਸਲ ਸੈਕਟਰ 34 ਦੇ ਵਿੱਚ ਜੋ ਕਿ Karan Aujla ਦਾ ਇਹ ਲਾਈਵ CONCERT ਹੋਇਆ, ਜਿਸ ਦੀਆਂ ਤੁਹਾਨੂੰ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ, ਤੇ ਇਸ ਨੂੰ ਲੈ ਕੇ ਹੁਣ ਸਿੰਗਰ Karan Aujla ਨੂੰ 1.16 ਕਰੋੜ ਰੁਪਏ ਦਾ ਜੁਰਮਾਨਾ ਲਗਾ ਦਿੱਤਾ ਗਿਆ ਹੈ। ਚੰਡੀਗੜ੍ਹ ਦੇ ਵਿੱਚ 7 ਦਸੰਬਰ ਨੂੰ ਹੋਏ CONCERT ਨੂੰ ਲੈ ਕੇ ਇਹ ਜੁਰਮਾਨਾ ਲਗਾਇਆ ਗਿਆ ਹੈ। ਨਗਰ ਨਿਗਮ ਦੇ ਵੱਲੋਂ ਬਕਾਇਦਾ ਸ਼ੋਅ ਦੇ ਪ੍ਰਬੰਧਕਾਂ ਨੂੰ ਫਾਈਨ ਦਾ ਨੋਟਿਸ ਵੀ ਭੇਜ ਦਿੱਤਾ ਗਿਆ ਹੈ ਤੇ ਤੈਅ ਸਮੇਂ ਦੇ ਵਿੱਚ ਜੇਕਰ ਜੁਰਮਾਨਾ ਜਮ੍ਹਾਂ ਨਹੀਂ ਕਰਵਾਇਆ ਜਾਂਦਾ ਤਾਂ ਫਿਰ ਇਹ ਫਾਈਨ ਹੋਰ ਵੀ ਵੱਧ ਸਕਦਾ ਹੈ।